ਠੀਕ। 2 ਮਿੰਟ, 2 ਮਿੰਟ ਗੱਲ ਸੁਣੋ, 2 ਮਿੰਟ। ਬੱਚੇ ਆਏ ਨੇ ਅੱਜ ਵੀਰੇ, ਦੀਵਾਲੀ ਦਾ ਦਿਨ ਆ। ਔਰ ਅੱਛਾ, ਮੇਰੀ ਗੱਲ ਸੁਣੋ, ਪਿਛਲੀ ਦੀਵਾਲੀ ਤੇ ਕੌਣ ਕੌਣ ਆਇਆ ਸੀ ਪਿਛਲੀ ਦੀਵਾਲੀ ਤੇ? ਅੱਛਾ, ਉਸ ਤੋਂ ਬਾਅਦ ਤੁਸੀਂ ਮੈਨੂੰ ਮਿਲੇ ਕਿਉਂ ਨਹੀਂ ਬਾਅਦ ਚ? ਦਿਓ ਜਵਾਬ ਇਹਦਾ, ਉਸ ਤੋਂ ਬਾਅਦ ਕੋਈ ਮਿਲਿਆ ਕਿਉਂ ਨਹੀਂ ਮੈਨੂੰ ਬਾਅਦ ਚ? ਹਾਂ ਬੇਟਾ, ਕਿਉਂ ਨਹੀਂ ਮਿਲੇ? ਪਿਛਲੀ ਦੀਵਾਲੀ ਤੋਂ ਬਾਅਦ ਕਿੱਥੇ ਮਿਲੇ ਤੁਸੀਂ ਸਾਨੂੰ? ਉਸ ਤੋਂ ਬਾਅਦ ਮੈਂ ਤੁਹਾਨੂੰ ਕਿੱਥੇ ਮਿਲਿਆ ਸੀ? ਯਾਦ ਆ? ਇੱਕ ਜਗ੍ਹਾ ਤੇ ਮਿਲੇ ਸੀ ਆਪਾਂ।
ਹੋਟਲ ਤੇ।
ਨਹੀਂ, ਨਹੀਂ, ਨਹੀਂ। ਤੁਹਾਡੇ ਕੋਲ ਆਏ ਸੀਗੇ ਲਾਕਡਾਊਨ 'ਚ। ਯਾਦ ਹੈ? ਨਹੀਂ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ? ਹੈਂ? ਅੱਛਾ, ਅੱਛਾ, ਅੱਛਾ। ਤੁਹਾਡਾ ਕੀ ਨਾਮ ਹੈ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਆਓ, ਆਪਾਂ ਗਿਫਟ ਵਗੈਰਾ ਦਿੰਦੇ ਸਾਰਿਆਂ ਨੂੰ। ਆਜੋ, ਆਜੋ। ਦੇਖੋ, ਕਿੰਨੀ ਖੁਸ਼ੀ ਹੈ ਬੱਚਿਆਂ ਦੇ ਚਿਹਰੇ ਤੇ। ਤੁਹਾਡਾ ਕੀ ਨਾਮ ਹੈ? ਓਏ ਛੁਟਕੂ। ਹਾਂ ਬੇਟਾ, ਕੀ ਨਾਮ ਹੈ ਤੁਹਾਡਾ? ਸਨੇਹਾ।
ਔਰ ਹੈਪੀ ਦੀਵਾਲੀ। ਇਹ ਬੱਚੀ ਦੇ ਵੀਰੇ ਦੋਨੇ ਪੈਰ ਗਲ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਕਿ ਕਰੇ ਤਾਂ ਇਹ, ਹਾਂ, ਦੋਨੇ ਪੈਰ ਜਿਹੜੇ ਆ ਇਸ ਬੱਚੀ ਦੇ ਪੂਰੀ ਤਰ੍ਹਾਂ ਗਲ ਚੁੱਕੇ ਨੇ, ਐਡੇ ਐਡੇ ਜ਼ਖਮ ਵਾਂ ਵਿੱਚ। ਔਰ ਰੀੜ੍ਹ ਦੀ ਹੱਡੀ ਜਿਹੜੀ ਆ, ਹਾਂ, ਉਹ ਵੀ ਤੁਸੀਂ ਦੇਖ ਸਕਦੇ ਹੋ, ਬੜੀ ਨਾਜ਼ੁਕ ਸਥਿਤੀ 'ਚ ਹੈ ਇਹ ਬੱਚੀ। ਕੋਈ ਨਹੀਂ ਬੇਟੇ, ਸਾਰਾ ਇਲਾਜ ਕਰਵਾਵਾਂਗੇ, ਠੀਕ ਹੈ? ਹਾਂ, ਬੱਚੀ ਨੂੰ ਨਾ ਦਿਓ ਗਿਫਟ। ਇਹ ਹਸਪੀਟਲ ਅਸੀਂ ਚਲਾ ਰਹੇ ਹਾਂ, ਇਹ ਪੰਜਾਬ ਦਾ ਇਸ ਟਾਈਮ ਸਭ ਤੋਂ ਬੈਸਟ ਚੈਰੀਟੇਬਲ ਹਸਪੀਟਲ ਆ। ਮੈਂ ਕਿਉਂ ਕਹਿ ਰਿਹਾ ਸਭ ਤੋਂ ਬੈਸਟ? ਕਿਉਂਕਿ ਸਭ ਤੋਂ ਵੱਧ ਸਰਜਰੀਆਂ ਜਿਹੜੀਆਂ ਨੇ ਸਾਡੇ ਹਸਪੀਟਲ 'ਚ ਹੋਈਆਂ ਨੇ। ਗੋਡੇ ਤੱਕ, ਚੂਲੇ ਤੱਕ ਬਦਲਾਉਣ ਵਾਸਤੇ ਲੋਕ ਸਾਡੇ ਕੋਲ ਰਾਜਸਥਾਨ, ਜੰਮੂ ਕਸ਼ਮੀਰ, ਹਰਿਆਣਾ ਔਰ ਇੱਥੋਂ ਤੱਕ ਕਿ ਦਿੱਲੀ ਤੋਂ ਵੀ ਲੋਕ ਆਉਂਦੇ ਨੇ। ਔਰ ਘੱਟੋ ਘੱਟ ਆਪਾਂ ਆ ਪਿਛਲੇ ਮਹੀਨੇ 200-250 ਦੇ ਕਰੀਬ ਗੋਡੇ ਚੂਲੇ ਬਦਲੇ ਨੇ ਲੋਕਾਂ ਦੇ, ਔਰ ਆਪਰੇਸ਼ਨਾਂ ਦੀ ਤਾਂ ਕੋਈ ਗਿਣਤੀ ਨਹੀਂ। ਸੋ ਇਸ ਕਰਕੇ ਜਦੋਂ ਅਸੀਂ ਬਾਕੀ ਹਸਪੀਟਲਾਂ ਦਾ ਵੀ ਰਿਕਾਰਡ ਵੇਖਿਆ ਔਰ ਸਾਨੂੰ ਪਤਾ ਲੱਗਾ ਕਿ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਗੋਡੇ ਚੂਲੇ ਸਾਡੇ ਹਸਪੀਟਲ 'ਚ ਬਦਲੇ ਗਏ ਨੇ। ਪਰ ਇਹ ਬੜਾ ਵੱਡਾ ਇੱਕ ਵੀਰੇ ਮਾਣ ਵਾਲੀ ਗੱਲ ਆ ਔਰ ਪੰਜਾਬ ਦਾ ਸਭ ਤੋਂ ਬੈਸਟ ਚੈਰੀਟੇਬਲ ਹਸਪੀਟਲ ਆ ਬਟਾਲਾ ਵਿਖੇ। ਇੱਥੇ ਤੁਸੀਂ ਆ ਕੇ ਆਪਣਾ ਇਲਾਜ ਤਾਂ ਸਸਤਾ ਲੈ ਸਕਦੇ ਹੋ। ਤੇ ਬਾਕੀ ਚਲੋ ਅੱਜ ਅਸੀਂ ਇਹ ਵੀ ਥੋੜਾ ਜਿੱਦਾਂ ਹੁਣ ਆਹ ਵੀਰ ਆ, ਇਹਦੀਆਂ ਉਂਗਲਾਂ ਨਾਲੋਂ ਬਿਲਕੁਲ ਲੱਥ ਗਈਆਂ ਸੀਗੀਆਂ, ਟੋਕੇ ਵਿੱਚ ਆ ਕੇ ਉਂਗਲਾਂ ਨਾਲੋਂ ਲੱਥ ਗਈਆਂ ਸੀ ਔਰ ਦੁਬਾਰਾ ਉਂਗਲਾਂ ਜੋੜੀਆਂ ਨੇ ਔਰ ਇਸ ਟਾਈਮ ਵੀਰ ਦੀਆਂ ਉਂਗਲਾਂ ਵਰਕ ਕਰਦੀਆਂ ਨੇ। ਕਰਿਓ, ਕਰਾਇਓ ਇਦਾਂ। ਬਾਕੀ ਉਹ 3, 3.5 ਲੱਖ ਰੁਪਈਆ ਜਿਹੜਾ ਵਾ ਉਹ ਇਹਦੇ ਕੋਲੋਂ ਕਿੰਨਾ ਮੰਗਦੇ ਸੀ ਬਾਹਰ ਤੁਹਾਡੇ ਕੋਲ ਡਾਕਟਰਾਂ ਨੇ?
ਫੋਟੋ ਵੀ ਹੈ।
3.5 ਲੱਖ ਰੁਪਈਆ ਮੰਗਦੇ ਸੀ ਇਹਦੇ ਕੋਲੋਂ ਬਾਹਰੋਂ, ਔਰ ਇੱਥੇ ਇਹਨਾਂ ਦਾ ਲਗਭਗ ਫ੍ਰੀ ਆਫ ਕਾਸਟ ਇਲਾਜ ਹੋਇਆ। ਚਲੋ ਥੋੜਾ ਬਹੁਤ ਖਰਚਾ ਤਾਂ ਆਉਂਦਾ ਹੀ ਆ। ਔਰ ਬਾਕੀ ਸਭ ਵੀਰ ਤੁਹਾਡੇ ਸਾਥ ਨਾਲ ਆ। ਚਲੋ ਇੱਕ ਦੀਵਾਲੀ ਦਾ ਦਿਨ ਸੀਗਾ ਔਰ ਮੇਰਾ ਇਹ ਫੇਵਰੇਟ ਤਿਉਹਾਰ ਹੈ ਦੀਵਾਲੀ, ਔਰ ਅੱਜ ਦੇ ਦਿਨ ਸਿੱਖ ਭਾਈਚਾਰੇ ਦਾ ਬੜਾ ਮਹਾਨ ਦਿਨ ਹੈ ਬੰਦੀ ਛੋੜ ਦਿਵਸ। ਇਹਦੀਆਂ ਵੀ ਔਰ ਦੀਵਾਲੀ ਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਔਰ ਸਭ ਤੁਹਾਡੇ ਸਾਥ ਨਾਲ ਹੈ ਔਰ ਵੱਧ ਤੋਂ ਵੱਧ ਸਾਥ ਦਿਆ ਕਰੋ। ਮੈਂ ਹਮੇਸ਼ਾ ਇਹ ਵੀਰੋ ਕਹਿੰਦਾ ਕਿ ਇਹ ਹੁਣ ਅਸੀਂ ਕੰਮ ਤੇ ਬਹੁਤ ਵੱਡਾ ਖੜਾ ਕਰ ਦਿੱਤਾ ਹੈ। 22-23 ਕਰੋੜ ਦੀ ਲਾਗਤ ਨਾਲ ਇਹ ਹਸਪੀਟਲ ਖੜਾ ਕੀਤਾ 3 ਸਾਲਾਂ ਦੇ ਵਿੱਚ, 3-4 ਸਾਲ ਦੇ ਵਿੱਚ ਵਿੱਚ ਹੀ ਇਹ ਹਸਪੀਟਲ ਖੜਾ ਕੀਤਾ ਔਰ ਇਹਨੂੰ ਕਾਮਯਾਬ ਵੀ ਕਰਕੇ ਵਿਖਾ ਲਿਆ ਹੈ। ਪਰ ਤੁਸੀਂ ਸਾਥ ਵੀ ਬੜਾ ਦਿੱਤਾ ਵਾ, ਪਰ ਹੁਣ ਅੱਗੇ ਵੀ ਤੁਹਾਡਾ ਸਾਥ ਅਗਰ ਮਿਲਦਾ ਗਿਆ ਤੇ ਇਹ ਹਸਪੀਟਲ ਪੰਜਾਬ ਦਾ ਕੀ ਇੰਡੀਆ ਦਾ ਸਭ ਤੋਂ ਟੌਪ ਦਾ ਹਸਪੀਟਲ ਬਣ ਸਕਦਾ ਹੈ। ਪਰ ਤੁਹਾਡੇ ਸਾਥ ਦੀ ਲੋੜ ਹੈ, ਤੁਸੀਂ ਸਾਥ ਦਿੰਦੇ ਸੀਗੇ ਔਰ ਆਪਾਂ 3 ਸਾਲਾਂ 'ਚ ਉਹ ਕੰਮ ਕਰਕੇ ਵਿਖਾਤਾ ਜਿਹੜਾ ਅਜੇ ਤੱਕ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਅਜੇ ਤੱਕ ਗੌਰਮੈਂਟ ਦੇ ਕੋਲ 1947 ਤੋਂ ਬਾਅਦ ਇਦਾਂ ਦਾ ਚੈਰੀਟੇਬਲ ਹਸਪੀਟਲ ਨਹੀਂ ਬਣਿਆ। ਇਹ ਮੈਂ ਕਈ ਵਾਰ ਬੜਾ ਸੁਣ ਕੇ ਹੈਰਾਨ ਹੁੰਦਾ ਪਰ ਜੇਕਰ ਅਸੀਂ 3 ਸਾਲਾਂ 'ਚ ਇਹ ਕੰਮ ਕਰ ਸਕਦੇ ਹਾਂ ਤੁਹਾਡੇ ਸਾਥ ਨਾਲ, ਖਾਸ ਕਰ NRI ਵੀਰਾਂ ਦੇ ਸਾਥ ਨਾਲ, ਔਰ ਅਗਲੇ ਆਉਣ ਵਾਲੇ 5-10 ਸਾਲਾਂ ਦੇ ਵਿੱਚ ਮੈਂ PGI ਦੇ ਨਾਲ ਟੱਕਰ ਲੈਣੀ ਆ। ਆਪਾਂ PGI ਦੇ ਨਾਲੋਂ ਵੱਡਾ ਹਸਪਤਾਲ ਬਣਾਉਣਾ ਔਰ ਪੂਰੇ ਪੰਜਾਬ ਦੇ ਵਿੱਚ ਕੋਈ ਵੀ ਬੰਦਾ, ਬੱਚਾ, ਬਜ਼ੁਰਗ, ਇਲਾਜ ਬਿਨਾਂ ਕਿਸੇ ਦੀ ਮੌਤ ਨਾ ਹੋਏ, ਇਹ ਸਾਡਾ ਇੱਕ ਸੁਪਨਾ ਵਾ।
ਸੋਰੀ।
ਚਲੋ, ਬਹੁਤ ਪਿਆਰਾ ਪਲ ਆ। ਮਤਲਬ ਇੱਕ ਬੱਚੀ ਦੇ ਚਿਹਰੇ ਦੇ ਵਿੱਚ ਇੱਕ ਸਮਾਈਲ ਆ, ਅੱਖਾਂ 'ਚ ਇੱਕ ਚਮਕ ਆ, ਮਾਂ ਵਿਚਾਰੀ ਭਾਵੁਕ ਆ। ਕਿਵੇਂ ਲੱਗ ਰਿਹਾ ਤੁਹਾਨੂੰ? ਅਗਰ ਕੋਈ ਵੀਰ, ਮੈਂ ਇੱਕ ਗੱਲ ਹੋਰ ਇੱਥੇ ਕਹਾਂਗਾ, ਅਗਰ ਕੋਈ ਵੀਰ ਇਸ ਭੈਣ ਦੀ ਮਦਦ ਕਰਨੀ ਚਾਹੁੰਦਾ ਤੇ ਤੁਸੀਂ ਮਦਦ ਵੀ ਕਰ ਸਕਦੇ ਹੋ। ਕੋਈ ਵੀ ਵੀਰ ਇਸ ਭੈਣ ਦੀ ਕੋਈ 10,000, 20,000 ਦੀ ਮਦਦ ਵੀ ਕਰ ਦੋਗੇ ਤੇ ਚਲੋ ਇਹਦੇ ਵਾਸਤੇ ਆਪਣੀ ਬੱਚੀ ਦਾ ਪਾਲਣ ਪੋਸ਼ਣ ਸੌਖਾ। ਇਲਾਜ ਤੇ ਆਪਾਂ ਇਹਦਾ ਫ੍ਰੀ ਕਰਦੇ ਪਏ ਆ, ਇਲਾਜ ਦੀ ਕੋਈ ਚਿੰਤਾ ਨਹੀਂ, ਇੱਥੇ ਇਲਾਜ ਫ੍ਰੀ ਹੋਏਗਾ। ਪਰ ਉੱਦਾਂ ਵੀ ਇਸ ਭੈਣ ਦੀ ਵੈਸੇ ਮਦਦ ਹੋ ਜੇ ਤਾਂ ਮੇਰੀ ਸੋਚ ਮੁਤਾਬਕ ਚਲੋ ਜਿਹੜੀ ਦੀਵਾਲੀ ਆ, ਤੁਸੀਂ ਇਸ ਭੈਣ ਦੀ ਮਦਦ ਕਰਕੇ ਆਪਣੀ ਦੀਵਾਲੀ ਨੂੰ ਰੋਸ਼ਨ ਕਰ ਸਕਦੇ ਹੋ। ਠੀਕ ਹੈ ਬੇਟੇ, ਖੁਸ਼ ਹੋ? ਖਾਣਾ ਖਾ ਲਿਆ ਕਿ ਨਹੀਂ? ਖਾਣਾ ਵੀ ਲੈ ਕੇ ਆਉਂਦੇ ਆ, ਕੋਈ ਗੱਲ ਨਹੀਂ। ਇਹ ਖਾਣਾ ਕੀ ਅੱਜ ਦੱਸੋ, ਕੀ ਦਿਲ ਕਰ ਰਿਹਾ ਖਾਣ ਨੂੰ? ਬੋਲੋ, ਜੋ ਦਿਲ ਕਰਦਾ ਦੱਸੋ, ਉਹੀ ਮੰਗਵਾ ਕੇ ਦਿੰਦੇ ਆ। ਨਹੀਂ, ਦੱਸੋ ਬੇਟਾ। ਹਾਂ, ਕੋਈ ਗੱਲ ਨੀ, ਕੋਈ ਗੱਲ ਨੀ। ਜੋ ਬੇਟੀ ਨੂੰ ਪੁੱਛੋ ਖਾਣਾ ਖੂਣਾ ਜੋ ਵੀ ਆ, ਸਾਰੇ ਬਾਕੀ ਬੱਚਿਆਂ ਨੇ ਵੀ। ਤੁਸੀਂ ਬੇਟਾ ਅਗਰ ਖਾਣਾ ਖਾਣਾ ਤਾਂ ਖਾਣਾ ਖਾ ਕੇ ਜਾਇਓ, ਠੀਕ ਹੈ? ਹੈਂ? ਡਾਈਪਰ ਵੀ ਲੈ ਦਿੰਦੇ ਆ। ਆਹ ਡਾਈਪਰ ਲੈ ਕੇ ਦਿਓ ਬੱਚੀ ਨੂੰ। ਇਹ ਬੱਚੀ ਹੈ, ਇਸ ਬੱਚੀ ਦਾ ਵੀਰੇ ਬੜੀ ਪ੍ਰੋਬਲਮ ਚ ਹੈ ਬੱਚੀ। ਇਹਦੀ ਪਿਸ਼ਾਬ ਵਾਲੀ ਜਗ੍ਹਾ ਨਹੀਂ ਹੈਗੀ ਇਸ ਬੱਚੀ ਦੀ।
Subscribe to my channel. And also press